ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਵਾਸਤੇ ਨਵੀਂ ਰੈਸਪੀ ਲੈ ਕੇ ਆਈ ਹਾਂ। ਅੱਜ ਮੈਂ ਤੁਹਾਨੂੰ ਬਟਰ ਚਿਕਨ ਬਣਾ ਕੇ ਦੱਸੂੰਗੀ। ਉਹਦੇ ਲਈ ਮੈਨੂੰ ਖੜੇ ਮਸਾਲਿਆਂ ਦੇ ਵਿੱਚੋਂ ਜਵਿੱਤਰੀ ਚਾਹੀਦੀ ਆ ਥੋੜ੍ਹੀ ਜਿਹੀ, ਬਹੁਤ ਜ਼ਿਆਦਾ ਨਹੀਂ ਇਹ ਪਾਈਦੀ, ਜੇ ਜ਼ਿਆਦਾ ਪਾ ਦਿਓ ਤੇ ਕੜੱਤਣ ਚ ਆ ਜਾਂਦਾ। ਥੋੜ੍ਹੇ ਜਿਹੇ ਮੈਂ ਲੌਂਗ ਲਏ ਆ ਤੇ ਦੋ ਲਈਆਂ ਮੈਂ ਆਪਣੀਆਂ ਇਲਾਇਚੀਆਂ, ਹਰੀਆਂ ਇਲਾਇਚੀਆਂ। ਉਹਦੇ ਨਾਲ ਮੈਂ ਲਏ ਦੋ ਛੋਟੇ ਛੋਟੇ ਪਿਆਜ਼, ਇਹਦੇ ਨਾਲ ਲਿਆ ਮੈਂ ਅਦਰਕ ਤੇ ਇਹਦੇ ਨਾਲ ਮੈਂ ਲਿਆ ਹੈਗਾ ਲਸਣ। ਲਸਣ ਦੀਆਂ ਮੈਂ ਦੋ ਵੱਡੀਆਂ ਤੁਰੀਆਂ ਸੀਗੀਆਂ, ਸੋ ਇਹ ਲਈਆਂ ਆ, ਛੋਟੀਆਂ ਹੈਗੀਆਂ, ਸੋ ਤਿੰਨ ਚਾਰ ਵੀ ਲੈ ਸਕਦੇ ਹੋ। ਤੇ ਹੁਣ ਆਪਾਂ ਚੱਲਦੇ ਹਾਂ, ਤੇਲ ਪਾਉਂਦੇ ਹਾਂ ਤੇ ਸਟਾਰਟ ਕਰਦੇ ਹਾਂ ਇਹਨੂੰ ਭੁੰਨਣਾ ਤੇ ਅਗਲਾ ਫਿਰ ਆਪਾਂ ਦੱਸਦੇ ਹਾਂ ਵੀ ਕਿਵੇਂ ਕਰਨਾ ਹੈ। ਹਾਂਜੀ, ਇਹਦੇ ਵਿੱਚ ਪਹਿਲਾਂ ਪਿਆਜ਼ ਪਾਏ ਤੇ ਅਦਰਕ ਤੇ ਲਸਣ ਮੈਂ ਪਾ ਦਿੱਤਾ। ਤਾਂ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨਣਾ ਹੈਗਾ, ਬਰਾਊਨ ਜਿਹੜੀ ਹੈਗੀ ਆ ਆਪਣੀ ਬਰਾਊਨ ਕਰਨਾ। ਇਹਨੂੰ ਲੋ ਹੀਟ ਤੇ ਆਪਾਂ ਬਰਾਊਨ ਕਰਦੇ ਹਾਂ ਤੇ ਬਰਾਊਨ ਇਹਨੂੰ 2-4 ਮਿੰਟ ਹੀ ਲੱਗਣਗੇ। ਬਹੁਤ ਜ਼ਿਆਦਾ ਇਹਨਾਂ ਨੂੰ ਡਾਰਕ ਬਰਾਊਨ ਨਹੀਂ ਆਪਾਂ ਨੇ ਕਰਨਾ, ਲਾਈਟ ਬਰਾਊਨ, ਪਿੰਕ ਬਰਾਊਨਿਸ਼ ਹੀ ਰੱਖਣਾ। ਉਸ ਤੋਂ ਬਾਅਦ ਫਿਰ ਮੈਂ ਨੈਕਸਟ ਸਟੈਪ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਨੇ ਕੀ ਕਰਨਾ ਹੈਗਾ। ਇਹਨੂੰ ਭੁੰਨ ਲੈਂਦੇ ਹਾਂ ਤੇ ਵੀਲ ਸੀ। ਹਾਂਜੀ, ਆਹ ਦੇਖੋ, ਹੁਣ ਇਹ ਥੋੜ੍ਹਾ ਥੋੜ੍ਹਾ ਪਿੰਕ ਹੋਣਾ ਸ਼ੁਰੂ ਹੋ ਗਿਆ ਪਿਆਜ਼। ਜਦੋਂ ਇਹ ਥੋੜ੍ਹਾ ਜਿਹਾ ਹੋਰ ਪਿੰਕ ਹੋ ਗਿਆ, ਮੈਂ ਥੋੜ੍ਹੀ ਜਿਹੀ ਹੀਟ ਅਪ ਕਰ ਦਿੰਦੀ ਹਾਂ ਤੇ ਇਹਦੇ ਵਿੱਚ ਆਪਾਂ ਟਮਾਟਰ ਪਾਵਾਂਗੇ। ਕਈ ਕੀ ਕਰਦੇ ਹੈਗੇ, ਇਹਦੇ ਵਿੱਚ ਸਾਰੇ ਹੀ ਆਪਣੇ ਫਰੈਸ਼ ਟੋਮੈਟੋ ਵੀ ਯੂਜ਼ ਕਰ ਸਕਦੇ ਆ। ਮੈਂ ਕੀ ਕਰੂੰਗੀ, ਮੈਂ ਇਹਦੇ ਵਿੱਚ ਦੋ ਛੋਟੇ ਛੋਟੇ ਜਿਹੜੇ ਆਪਣੇ ਟਮਾਟਰ ਹੈਗੇ ਆ, ਉਹਨਾਂ ਨੂੰ ਮੈਂ ਸੇਮ ਚੌਪ ਕਰਕੇ ਤੇ ਇਹਦੇ ਵਿੱਚ ਪਾ ਰਹੀ ਹਾਂ। ਤੇ ਬਾਕੀ ਜਿਹੜੀ ਮੈਂ ਕੀ ਪਾਉਂਗੀ, ਜਿਹੜੀ ਹੈ ਟੋਮੈਟੋ ਪਿਊਰੀ ਪਾਉਂਗੀ, ਉਹ ਮੈਂ ਦਿਖਾਉਣੀ ਆ ਵੀ ਮੈਂ ਕਿਹੜੇ ਬ੍ਰਾਂਡ ਦੀ ਪਾਉਣੀ ਆ। ਉਹ ਬਾਅਦ ਦਾ ਪ੍ਰੋਸੈਸ ਹੈਗਾ, ਆਫਟਰ ਜਦੋਂ ਆਪਾਂ ਨੇ ਗ੍ਰੇਵੀ ਬਣਾਉਣੀ ਹੈ। ਹਾਲ ਦੀ ਘੜੀ ਅਸੀਂ ਇਹਨਾਂ ਨੂੰ ਹੀ ਥੋੜ੍ਹੀ ਦੇਰ ਰੱਖਾਂਗੇ ਇੱਦਾਂ ਹੀ, ਜਦੋਂ ਤੱਕ ਉਹ ਆਪਣੇ ਬਿਲਕੁਲ ਵੀ ਜਿਹੜੇ ਥੋੜ੍ਹੇ ਮਸ਼ੀ ਹੋ ਜਾਣਗੇ, ਉਦੋਂ ਤੱਕ ਅਸੀਂ ਇਹਨਾਂ ਨੂੰ ਰੱਖਾਂਗੇ ਤੇ ਥੋੜ੍ਹੇ ਜਿਹੇ ਹੋਰ ਹੋ ਜਾਣਗੇ, ਉਨੀ ਦੇਰ ਲਈ ਅਸੀਂ ਇਹਨੂੰ ਇੱਦਾਂ ਹੀ ਰੱਖਣਾ। ਤੇ ਇਹਦੇ ਵਿੱਚ ਜਦੋਂ ਉਸ ਤੋਂ ਬਾਅਦ ਦਾ ਪ੍ਰੋਸੈਸ ਫਿਰ ਮੈਂ ਦੱਸਦੀ ਹਾਂ ਜਦੋਂ ਇਹ ਹੋ ਗਿਆ। ਹਾਂਜੀ, ਹੁਣ ਤੁਸੀਂ ਦੇਖਦੇ ਹੋਵੋਗੇ, ਦੇਖੋ ਸਾਰਾ ਜਿਹੜਾ ਆਪਣਾ ਮਸਾਲਾ ਸੀਗਾ, ਇਹ ਥੋੜ੍ਹਾ ਥੋੜ੍ਹਾ ਮੈਸ਼ ਹੋ ਗਿਆ। ਤੇ ਇਹਦੇ ਵਿੱਚ ਅਸੀਂ ਕੀ ਪਾਵਾਂਗੇ? ਦੇਗੀ ਮਿਰਚ। ਕਲਰ ਵਾਸਤੇ ਮੈਂ ਦੇਗੀ ਮਿਰਚ ਯੂਜ਼ ਕਰਦੀ ਹਾਂ, ਕਿਉਂਕਿ ਕਈ ਕੀ ਹੁੰਦੇ ਆ, ਉਹ ਪਾ ਦਿੰਦੇ ਇਹਦੇ ਵਿੱਚ ਆਪਣਾ, ਕੀ ਕਹਿੰਦੇ ਹੈਗੇ ਆ, ਡਿਫਰੈਂਟ ਕਲਰਸ, ਤੇ ਮੈਂ ਕੋਈ ਕਲਰ ਨਹੀਂ ਯੂਜ਼ ਕਰਨਾ। ਮੈਂ ਇਹਦੇ ਵਿੱਚ ਇੱਕ ਚਮਚਾ ਦੇਗੀ ਮਿਰਚ ਪਾਇਆ, ਥੋੜ੍ਹਾ ਜਿਹਾ ਹੋਰ ਪਾ ਦਿੰਦੀ ਹਾਂ। ਓਕੇ।
ਠੀਕ ਹੈ। ਤੇ ਇਹਦੇ ਨਾਲ ਮੈਂ MDH ਦੀ ਜਿਹੜੀ ਹੈਗੀ ਹੈ ਸੇਮ ਬਟਰ ਚਿਕਨ ਮਸਾਲਾ, ਇਹ ਜਿਹੜਾ ਹੈਗਾ ਇਹ ਵੀ ਮੈਂ ਥੋੜਾ ਜਿਹਾ ਪਾ ਦੂੰਗੀ, ਠੀਕ, ਕਾਈਂਡ ਆਫ ਅੱਧਾ ਪੌਣਾ ਸਪੂਨ ਪਾ ਦਿੱਤਾ। ਤੇ ਇਹ ਸਾਰਿਆਂ ਨੂੰ ਇਹ ਹੁਣ ਤੁਸੀਂ ਚੰਗੀ ਤਰ੍ਹਾਂ ਮੈਸ਼ ਹੋਣ ਲਈ ਰੱਖ ਲੈਣਾ। ਫਿਰ ਇਸ ਤੋਂ ਬਾਅਦ ਜਦੋਂ ਠੰਡਾ ਹੋ ਜਾਂਦਾ, ਫਿਰ ਇਹਦਾ ਪ੍ਰੋਸੈਸ ਮੈਂ ਦੱਸਦੀ ਹਾਂ ਕਿ ਕਿਵੇਂ ਕਰਨਾ। ਹਾਂਜੀ, ਜਿਹੜਾ ਵੀ ਹੁਣ ਆਪਾਂ ਮਸਾਲਾ ਦੇਖੋ ਬਣਾਇਆ ਸੀਗਾ, ਉਹ ਸਾਰਾ ਬਿਲਕੁਲ ਚੰਗੀ ਤਰ੍ਹਾਂ ਠੰਡਾ ਹੋ ਗਿਆ। ਹੁਣ ਆਪਾਂ ਇਹਨੂੰ ਕਿਸੇ ਵੀ ਮਿਕਸਚਰ 'ਚ ਪਾ ਕੇ ਤਾਂ ਇਹਨੂੰ ਆਪਾਂ ਬਲੈਂਡ ਕਰਨਾ ਤੇ ਆਫਟਰ ਇਹਦਾ ਪ੍ਰੋਸੈਸ ਫਿਰ ਆਪਾਂ ਦੇਖਦੇ ਹਾਂ ਵੀ ਫਿਰ ਕੀ ਹੁੰਦਾ। ਹਾਂਜੀ, ਆ ਹੁਣ ਆਪਾਂ ਨੇ ਇਹ ਬਲੈਂਡ ਕਰਨਾ ਸ਼ੁਰੂ ਕੀਤਾ। ਇਹਦੀ ਬਿਲਕੁਲ ਪਿਊਰੀ ਬਣਾ ਲੈਣੀ ਹੈ ਤੇ ਜਿੰਨੇ ਚਿਰ ਇਹਦੀ ਪਿਊਰੀ ਨਹੀਂ ਬਣਦੀ ਨਾ, ਉਨੇ ਚਿਰ ਤੱਕ ਅਸੀਂ ਇਹਨੂੰ ਬਲੈਂਡ ਕਰਨਾ। ਤੇ ਜਦੋਂ ਇਹਦੀ ਬਿਲਕੁਲ ਪਿਊਰੀ ਬਣ ਗਈ, ਇਹਦੇ ਵਿੱਚ ਕੋਈ ਵੀ ਲੰਪ ਨਾ ਰਹਿ ਗਿਆ, ਤੇ ਇੱਕ ਅੱਧੀ ਵਾਰੀ ਇਹਨੂੰ ਬੰਦ ਕਰਕੇ ਤੇ ਫਿਰ ਤੁਸੀਂ ਦੁਬਾਰਾ ਹਿਲਾ ਕੇ ਤੇ ਫਿਰ ਵੀ ਇਹਨੂੰ ਕਰ ਸਕਦੇ ਹੋ। ਤੇ ਇਹਨੂੰ ਤੇਜ਼ ਤੇ ਕਰ ਦਿਓ, ਇਹਨੇ ਜਮਾਂ ਬਿਲਕੁਲ ਪਿਊਰੀ ਬਣ ਜਾਣੀ। ਇਹਦਾ ਕਲਰ ਦੇਖੋ ਕਿੰਨਾ ਸੋਹਣਾ ਆਇਆ ਹੈ। That's the color really, ਤੁਹਾਨੂੰ ਕੋਈ ਕਲਰ ਪਾਉਣਾ ਨਹੀਂ ਪਿਆ, ਕੋਈ ਕੁਛ ਨਹੀਂ ਪਾਉਣਾ ਪਿਆ। ਇਹਦੀ ਮੈਂ ਹੁਣ ਤੁਸੀਂ ਦੇਖੋ ਬਿਲਕੁਲ ਪਿਊਰੀ ਬਣ ਗਈ ਹੈ। ਹੁਣ ਆਪਾਂ ਇਹਦਾ ਅਗਲਾ ਪ੍ਰੋਸੈਸ ਕਰਦੇ ਹਾਂ। ਤੇ ਇਹਦਾ ਕਲਰ ਦੇਖੋ ਕਿੰਨਾ ਸੋਹਣਾ ਆਇਆ। ਇਹਦੇ ਵਿੱਚ ਕੋਈ ਕਲਰ ਨਹੀਂ ਪਾਇਆ, ਇਹਦੇ ਵਿੱਚ ਇਕੱਲੇ ਟੋਮੇਟੋਜ਼ ਪਾਏ ਆ ਤੇ ਦੇਗੀ ਮਿਰਚ ਤੇ ਚਿਕਨ ਦਾ ਮਸਾਲਾ, ਬਟਰ ਚਿਕਨ ਮਸਾਲਾ ਪਾਇਆ। ਹੋਰ ਇਹਦੇ ਵਿੱਚ ਹਜੇ ਕੋਈ ਲੂਣ ਨਹੀਂ ਪਾਇਆ, ਕੋਈ ਕੁਛ ਨਹੀਂ ਪਾਇਆ। ਤੇ ਅਗਲਾ ਪ੍ਰੋਸੈਸ ਹੁਣ ਦੇਖੋ। ਹਾਂਜੀ, ਹੁਣ ਮੈਂ ਥੋੜਾ ਜਿਹਾ 2-3 ਚਮਚੇ ਇਹਦੇ ਵਿੱਚ ਮੈਂ ਆਇਲ ਦੇ ਪਾ ਲਏ ਆ। ਤੇ ਆਇਲ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ, ਤੁਸੀਂ ਕਨੋਲਾ ਆਇਲ ਪਾ ਸਕਦੇ ਆ, ਤੁਸੀਂ ਓਲਿਵ ਆਇਲ ਪਾ ਸਕਦੇ ਹੋ, ਤੁਸੀਂ whatever you like, ਤੇ ਤੁਸੀਂ ਸਾਰੇ ਪਾ ਸਕਦੇ ਹੋ। ਇਹਦੇ ਵਿੱਚ ਮੈਂ ਹੁਣ ਖੜੇ ਮਸਾਲੇ ਜਿਹੜੇ ਸੀਗੇ, ਛੋਟੀ ਇਲਾਇਚੀ, ਲੌਂਗ ਤੇ ਜਵਿੱਤਰੀ, ਇਹ ਪਾਏ ਆ। ਤੇ ਇਹਦੇ ਨਾਲ ਹੀ ਮੈਂ ਥੋੜਾ ਜਿਹਾ ਜੀਰਾ ਪਾਉਣ ਲੱਗੀ ਆ। ਇੰਨਾ ਕੁ ਜੀਰਾ ਪਾ ਦਿੱਤਾ। ਤੇ ਇਹ ਜਦੋਂ ਤੱਕ ਥੋੜਾ ਜਿਹਾ ਜੀਰਾ ਹੁੰਦਾ, ਫਿਰ ਮੈਂ ਥੋੜਾ ਜਿਹਾ ਅਪ ਕੀਤੀ ਗੈਸ ਨੂੰ। ਤੇ ਜਦੋਂ ਮਾੜਾ ਜਿਹਾ ਇਹ ਭੁੱਜਣ ਲੱਗ ਗਿਆ, ਫਿਰ ਮੈਂ ਇਹਦੇ ਵਿੱਚ ਬਾਕੀ ਚੀਜ਼ਾਂ ਪਾ ਦੂੰਗੀ, ਪਿਆਜ਼ ਤੇ ਅਦਰਕ ਤੇ ਲਸਣ ਜਿਹੜਾ ਮੈਂ ਕੱਟ ਕੇ ਰੱਖਿਆ ਆ। ਤੇ ਆਪਾਂ ਦੇਖਦੇ ਹਾਂ ਇਹਨੂੰ। ਹਾਂਜੀ, ਆਹ ਦੇਖੋ ਜਿਹੜਾ ਇਹਦੇ ਵਿੱਚ ਸੀਗਾ, ਮੈਂ ਥੋੜਾ ਜਿਹਾ ਵਿੱਚ ਪਾਣੀ ਪਾਇਆ ਤੇ ਇਹਦੇ ਵਿੱਚ ਪਾ ਦਿੱਤਾ। ਇਹਨੂੰ ਆਪਾਂ ਥੋੜਾ ਜਿਹਾ ਅੱਗ ਨੂੰ ਇੱਕ ਹੁਣ ਆਪਾਂ ਇਹਦੇ ਵਿੱਚ ਕੀ ਪਾਇਆ? ਹੁਣ ਇਹਦੇ ਵਿੱਚ ਹਜੇ ਕੋਈ ਲੂਣ ਨਹੀਂ ਪਿਆ, ਇਹਦੇ ਵਿੱਚ ਕੋਈ ਕਾਲੀ ਮਿਰਚ ਨਹੀਂ ਪਾਈ, ਸਿਰਫ ਆਪਾਂ ਦੇਗੀ ਮਿਰਚ ਤੇ ਆਪਣਾ ਕੀ ਕਹਿੰਦੇ ਹੈਗੇ ਆ ਚਿਕਨ ਮਸਾਲਾ ਪਾਇਆ, ਬਟਰ ਚਿਕਨ ਮਸਾਲਾ। ਤੇ ਦੋਨੋਂ ਹੀ MDH ਦੇ ਹੈਗੇ ਜਿਹੜੇ ਮੈਂ ਯੂਜ਼ ਕੀਤੇ ਆ, ਬਟ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। ਇਹ ਹੁਣ ਤੇ ਨਾਲ ਲੱਗਦਾ ਹੁਣ ਕੀ ਆਪਾਂ ਕਰਾਂਗੇ, ਇਹਦੇ ਵਿੱਚ ਸਵਾਦ ਅਨੁਸਾਰ ਜਿੰਨਾ ਤੁਹਾਨੂੰ ਨਮਕ ਚਾਹੀਦਾ ਤੁਸੀਂ ਉਹ ਪਾ ਲਓ।
ਕਿਉਂਕਿ ਮੈਂ ਨਮਕ ਜਿਹੜੀ ਗ੍ਰੇਵੀ ਹੈਗੀ ਉਹਦੇ ਵਿੱਚ ਘੱਟ ਪਾਉਣੀ ਆ, ਕਿਉਂਕਿ ਜਦੋਂ ਆਪਾਂ ਨੇ ਚਿਕਨ ਨੂੰ ਮੈਰੀਨੇਟ ਕਰਨਾ, ਉਹ 'ਚ ਵੀ ਥੋੜਾ ਜਿਹਾ ਨਮਕ ਪੈ ਜਾਣਾ। ਇੱਕ ਆਪਾਂ ਨੇ ਹੋਰ ਕੀ ਪਾਣਾ, ਇਹਦੇ ਵਿੱਚ ਥੋੜੀ ਕਾਲੀ ਮਿਰਚ ਪੈਣੀ ਹੈ। ਤਾਂ ਕਾਲੀ ਮਿਰਚ ਵੀ ਮੈਂ ਕੋਈ ਬਹੁਤ ਜ਼ਿਆਦਾ ਨਹੀਂ ਪਾਉਣੀ, you can see. And ਜਿਹੜਾ ਆਰਗੈਨਿਕ ਮੈਂ ਯੂਜ਼ ਕਰਦੀ ਹੈਗੀ ਆ ਕਿਰਕਲੈਂਡ ਦਾ tomato sauce, organic tomato sauce Kirkland, ਤੇ ਇਹ ਹੈਗਾ, ਇਹਦੀ ਮੈਂ ਇਹ ਪਿਊਰੀ ਦੇ ਵਿੱਚ ਪਾ ਦੂੰਗੀ। ਇਹਦੇ ਨਾਲ ਟਮਾਟਰਾਂ ਤੋਂ ਵੀ ਬਹੁਤ ਵਧੀਆ ਹੋ ਜਾਂਦਾ। ਇਹ ਮੈਂ ਪੂਰੇ can ਨਹੀਂ ਪਾਇਆ ਇਹਦੇ ਵਿੱਚ, ਮੈਂ, you can see, only more than half ਇਹਦੇ ਵਿੱਚ ਪਾ ਦਿੱਤਾ। ਤੇ ਹੁਣ ਇਸ ਨੂੰ, ਇਹਦੀ ਗ੍ਰੇਵੀ ਨੂੰ ਆਪਾਂ ਥੋੜੀ ਦੇਰ ਘੁਮਾਵਾਂਗੇ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਆਪਾਂ ਪਾਵਾਂਗੇ ਜਿਹੜੀ ਕਰੀਮ ਆ, ਠੀਕ ਹੈ ਨਾ? ਕਰੀਮ ਜਿਹੜੀ ਆ ਉਹ ਮੈਂ ਤੁਹਾਨੂੰ ਦਿਖਾਉਣੀ ਆ, ਮੇਰੇ ਕੋਲ ਹੈਗੀ ਆ ਵਿਪਡ ਕਰੀਮ 35%, ਠੀਕ ਹੈ। ਇਹ ਜਿਹੜੀ ਆ, ਇਹ ਤੁਸੀਂ ਹੁਣ ਵੀ ਪਾ ਸਕਦੇ ਹੋ, ਜਦੋਂ ਵੀ ਤੁਹਾਡਾ ਮਨ ਕਰਦਾ, ਕਿਉਂਕਿ ਆਪਾਂ ਨੇ ਇਹ ਜਿਹੜੀ ਹੁਣ ਗ੍ਰੇਵੀ ਹੈ ਇਹਨੂੰ ਰਿੰਨਣਾ ਪੂਰੀ ਤਰ੍ਹਾਂ। ਇਹਦੇ ਵਿੱਚ ਮੈਂ, you can say 1 cup, yeah, according to your, ਜਿੰਨਾ ਕੁ ਤੁਸੀਂ ਚਿਕਨ ਬਣਾਉਣਾ, ਉਸ ਮੁਤਾਬਕ ਤੁਸੀਂ ਆਪਣੀ ਇਹਦੀ ਗ੍ਰੇਵੀ ਪਾ ਸਕਦੇ ਹੋ। ਮੈਂ ਇਹਦੇ ਵਿੱਚ ਥੋੜੀ ਜਿਹੀ ਹੋਰ ਪਾਉਂਗੀ। There you go. You can say more than 1 cup, like one and quarter. Okay, so ਇਹ ਜਿਹੜੀ ਗ੍ਰੇਵੀ ਹੈਗੀ, ਹੁਣ ਇਸ ਗ੍ਰੇਵੀ ਨੂੰ ਆਪਾਂ ਨੇ ਥੋੜੀ ਦੇਰ ਹੋਣ ਦੇਣਾ। ਜਦੋਂ ਤੱਕ ਇਹ ਰਿੱਝਦੀ ਹੈ, ਉਦੋਂ ਤੱਕ ਅਸੀਂ ਵੇਟ ਕਰਨੀ ਹੈ। ਤੇ ਇਹਦੇ ਵਿੱਚ ਇੱਕ ਹੋਰ ਕੀ ਜਾਣਾ, ਜਿਹੜਾ ਸਭ ਤੋਂ ਜ਼ਿਆਦਾ, ਇਹ 'ਚ ਕੋਈ ਮਿਰਚ ਨਹੀਂ ਜਾਂਦੀ, ਇਹਦੇ ਵਿੱਚ ਜਾਣਾ ਇੱਕ spoon sugar the. I don't put too much, ਕਿਉਂਕਿ ਕਈ ਵਾਰੀ ਬਹੁਤ ਮਿੱਠਾ ਵੀ ਪਸੰਦ ਨਹੀਂ ਹੁੰਦਾ। ਤੇ ਇਹ ਇੰਨੀ ਸ਼ੂਗਰ ਜਾਣੀ ਆ। ਹੁਣ ਆਪਾਂ ਇਹਨੂੰ ਰਿੱਝਣ ਦਿੰਨੇ ਆ ਤੇ ਉਸ ਤੋਂ ਬਾਅਦ ਨੈਕਸਟ ਸਟੈਪ ਆਪਾਂ ਦੇਖਦੇ ਆ ਵੀ ਕਿਵੇਂ ਆਪਾਂ ਨੇ ਮੈਰੀਨੇਟ ਕਰਨਾ ਚਿਕਨ ਤੇ ਨੈਕਸਟ ਸਟੈਪ ਕੀ ਹੁੰਦਾ। ਹਾਂਜੀ, ਹੁਣ ਤੁਸੀਂ ਦੇਖਿਆ ਵੀ ਮੈਂ ਇਹ ਚਿਕਨ ਬ੍ਰੈਸਟ ਲਈ ਆ ਤੇ ਇਹਨੂੰ ਛੋਟੇ ਛੋਟੇ ਪੀਸਾਂ 'ਚ ਕੱਟ ਲਿਆ। ਤੁਸੀਂ ਥਾਈਜ਼ ਵੀ ਲੈ ਸਕਦੇ ਹੋ, ਥਾਈਜ਼ ਨਾਲ ਵੀ ਬਹੁਤ ਸਵਾਦ ਬਣਦਾ, depend on what kind of chicken you like. ਮੈਂ ਜਿਹੜਾ ਹੈਗਾ ਆਪਣਾ ਇਹਨੂੰ ਬੋਨਲੈਸ ਚਿਕਨ ਲੈਣੀ ਆ, ਠੀਕ ਹੈ ਨਾ? ਤੇ ਬੋਨਲੈਸ ਚਿਕਨ ਦੇ ਨਾਲ ਹੁਣ ਇਹਨੂੰ ਮੈਰੀਨੇਟ ਲਈ ਮੈਂ ਕੀ ਕਰੂੰਗੀ, ਮੈਂ ਥੋੜੀ ਜਿਹੀ ਕਾਲੀ ਮਿਰਚ ਪਾਈ ਹੈ ਇਹ 'ਚ, ਕਿਉਂਕਿ ਲੂਣ ਆਪਾਂ ਉਹ 'ਚ ਪਾ ਹੀ ਚੁੱਕੇ ਹਾਂ, ਬਹੁਤ ਥੋੜਾ ਜਿਹਾ ਲੂਣ ਪਾਇਆ। ਤੇ ਇਹਦੇ ਨਾਲ ਮੈਂ ਹੋਰ ਕੀ ਪਾਉਂਗੀ, ਇਹਦੇ ਵਿੱਚ ਥੋੜੀ ਜਿਹੀ ਦੇਗੀ ਮਿਰਚ ਪਾ ਦੂੰਗੀ। ਓਕੇ, ਯਾ, ਥੋੜ੍ਹੀ ਜਿਹੀ ਦੇਗੀ ਮਿਰਚ ਪਾਤੀ ਕਲਰ ਲਈ, ਥੋੜ੍ਹਾ ਜਿਹਾ ਮੈਂ ਇਹ 'ਚ ਬਟਰ ਚਿਕਨ ਮਸਾਲਾ ਪਾਤਾ, ਬਹੁਤ ਥੋੜ੍ਹਾ, ਹੈ ਨਾ, ਵਿੱਚ ਹਲਦੀ ਨਹੀਂ ਪੈਣੀ। ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਧਨੀਆ ਪਾਊਡਰ ਪਾਤਾ, That's it. ਇਹ ਸਾਰੇ ਨੂੰ ਕੀ ਕਰਨਾ, ਹੁਣ ਆਪਾਂ ਨੇ ਇਹਦੇ ਨਾਲ ਮੈਰੀਨੇਟ ਕਰ ਲੈਣਾ ਹੈ। ਕਈ ਵਾਰੀ ਕਈ ਦਹੀਂ ਦੇ ਵਿੱਚ ਵੀ ਮੈਰੀਨੇਟ ਕਰਦੇ ਆ, ਪਰ ਉਹ ਫਿਰ ਮੈਂ ਨਹੀਂ ਕਰਦੀ, ਕਿਉਂਕਿ ਉਹਦੇ ਵਿੱਚ ਮੈਂ ਕਰੀਮ ਪਾਈ ਹੈ ਤੇ ਫਿਰ ਦਹੀਂ ਨਾਲ ਮੈਨੂੰ ਐਂ ਲੱਗਦਾ ਹੁੰਦਾ ਵੀ it's not a good idea to make with the others. So there you go. ਹੁਣ ਇਹ ਸਾਰਾ ਹੋ ਗਿਆ। ਹੁਣ ਇਹਨੂੰ ਆਪਾਂ 450 ਤੇ, ਮੈਂ ਕੀ ਕਰੂੰਗੀ, ਮੈਂ ਏਅਰ ਫਰਾਇਰ ਮੋਡ ਤੇ ਲਾਉਂਗੀ, ਕਿਉਂਕਿ ਇਹਨੂੰ ਅਸੀਂ ਓਵਰ ਕੁੱਕ ਨਹੀਂ ਕਰਨਾ, ਬਹੁਤ ਥੋੜ੍ਹਾ ਕੁੱਕ ਕਰਨਾ ਤੇ ਉਸ ਤੋਂ ਬਾਅਦ ਅਸੀਂ ਉਹਦੇ ਵਿੱਚ ਪਾ ਦਾਂਗੇ। ਤੇ ਇਹ ਮੈਂ ਓਵਨ ਨੂੰ ਔਨ ਕਰਦੀ ਹਾਂ। ਹੁਣ ਤੁਸੀਂ ਦੇਖੋ, ਮੈਂ 450 ਤੇ ਏਅਰ ਫਰਾਇਰ ਮੋਡ ਤੇ ਲਾ ਦਿੱਤਾ ਤੇ ਇਹ 'ਚ ਆਪਾਂ, ਮੈਨੂੰ ਲੱਗਦਾ 5-7 ਮਿੰਟ, ਈਵਨ 10 ਮਿੰਟਸ ਤੋਂ ਲੈਸ ਦੈਨ 10 ਮਿੰਟਸ ਦੇ ਵਿੱਚ ਮੇਰਾ ਚਿਕਨ ਹੋ ਜਾਣਾ ਤੇ ਅਸੀਂ ਮਿਲਦੇ ਹਾਂ ਆਫਟਰ that. ਹੁਣ ਆਪਾਂ ਇਹਦੇ ਵਿੱਚ ਰੱਖਦੇ ਹਾਂ ਤੇ ਆਪਾਂ ਮਿਲਦੇ ਹਾਂ ਅਨਦਰ 8 ਟੂ 10 ਮਿੰਟਸ ਦੇ ਵਿੱਚ। ਹਾਂਜੀ, ਹੁਣ ਤੁਸੀਂ ਦੇਖੋ ਮੇਰਾ ਚਿਕਨ ਇਹ 10 ਮਿੰਟਾਂ ਦੇ ਵਿੱਚ ਮੈਂ ਓਵਨ ਦੇ ਵਿੱਚ ਰੱਖਿਆ ਸੀਗਾ ਤੇ ਕੁੱਕ ਹੋ ਗਿਆ। ਇਹਨੂੰ ਆਪਣੇ ਓਵਰ ਕੁੱਕ ਨਹੀਂ ਕਰਨਾ, ਕਿਉਂਕਿ ਫਿਰ ਜੇ ਓਵਰ ਕੁੱਕ ਹੋ ਜਾਵੇ ਤੇ ਇਹ ਸਵਾਦ ਵਿੱਚ ਫਿਰ ਬਹੁਤ ਚੂਈ ਹੋ ਜਾਂਦੀ, ਸਪੈਸ਼ਲੀ ਜਿਹੜੀ ਚਿਕਨ ਬ੍ਰੈਸਟ ਆ। ਤੇ ਜੇ ਤੁਸੀਂ ਥਾਈਜ਼ ਲੈਂਦੇ ਹੋ, ਫਿਰ ਉਹ ਜਿਵੇਂ ਮਰਜ਼ੀ ਕਰ ਲਓ, ਉਹ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ। ਹੁਣ ਆਪਾਂ ਇਹ ਸਾਰੇ ਦਾ ਸਾਰਾ ਚੱਕ ਕੇ ਇਹਦੇ ਵਿੱਚ ਕਰ ਦੇਣਾ ਤੇ ਫਿਰ ਮਿਲਦੇ ਹਾਂ। ਹੁਣ ਮੈਂ ਦੇਖੋ ਸਾਰੇ ਦਾ ਸਾਰਾ ਚਿਕਨ ਜਿਹੜਾ ਸੀਗਾ ਉਹ ਇਹਦੇ ਵਿੱਚ ਪਾ ਦਿੱਤਾ। ਹੁਣ ਲਾਸਟ ਮੋਮੈਂਟ 'ਚ ਮੈਂ ਕੀ ਕਰਨਾ, ਥੋੜ੍ਹੀ ਜਿਹੀ ਕਰਸ਼ਡ ਕਸਤੂਰੀ ਮੇਥੀ ਲੈ ਕੇ ਇਹਦੇ ਉੱਤੇ ਪਾ ਦੇਣੀ, ਕਿਉਂਕਿ ਇਹਦੇ ਵਿੱਚ ਧਨੀਆ ਵਗੈਰਾ ਨਹੀਂ ਜਾਂਦਾ ਹੈਗਾ ਇੰਨਾ, ਤੇ ਉਹ ਨਹੀਂ ਚੰਗਾ ਲੱਗਦਾ ਪਾਇਆ ਹੋਇਆ, ਕਸਤੂਰੀ ਮੇਥੀ ਜਾਂਦੀ ਹੈ। ਹੁਣ ਇਹਨਾਂ ਨੂੰ ਆਪਾਂ ਕਸਤੂਰੀ ਮੇਥੀ ਪਾ ਕੇ ਤੇ ਇੱਕ ਵਾਰ ਇਹਨੂੰ ਉਬਾਲਾ ਦੇ ਲੈਣਾ ਤੇ ਵੀ ਆਰ ਡਨ। ਤੇ ਤੁਸੀਂ ਦੇਖੋ, ਇਹਦਾ ਸ਼ਕਲ ਦੇਖੋ, ਇਹਦਾ ਟੈਕਸਚਰ ਤੇ ਕਲਰ ਤੁਸੀਂ ਇਹ ਦੇਖੋ, ਲਓ। ਤੇ ਜੇ ਤੁਸੀਂ ਖਾਓਗੇ ਨਾ, ਤੁਸੀਂ ਕਹਿਣਾ ਵੀ ਬਾਰ-ਬਾਰ ਵੀ ਮੈਂ ਇਹਨੂੰ ਟਰਾਈ ਕਰਾਂ, ਵੀ ਇਹ ਇੰਨਾ ਸਵਾਦ ਬਣਦਾ। ਤੇ ਸਾਰੇ ਘਰ ਦੇ ਵਿੱਚ ਬਹੁਤ ਜ਼ਿਆਦਾ, ਮੇਰਾ ਤੇ ਬੇਟਾ ਤੇ ਸਾਰੇ ਜਣੇ ਬਹੁਤ ਜ਼ਿਆਦਾ ਪਸੰਦ ਕਰਦੇ ਆ। ਤੇ ਤੁਸੀਂ ਵੀ ਟਰਾਈ ਕਰੋ ਤੇ ਫਿਰ ਮੈਨੂੰ ਦੱਸੋ ਕਿਵੇਂ ਲੱਗਿਆ। ਸੋ ਇਹ ਇਹਦੀ ਫਾਈਨਲ ਲੁੱਕ ਹੈਗੀ ਹੈ। ਇਹ ਮੇਰੀ ਹੈਗੀ ਫਾਈਨਲ ਲੁੱਕ। ਤੇ ਜੇ ਤੁਹਾਨੂੰ ਇਹ ਮੇਰੀ ਵੀਡੀਓ ਚੰਗੀ ਲੱਗੀ, ਪਲੀਜ਼ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਬਸਕ੍ਰਾਈਬ ਕਰਿਓ ਤੇ ਆਪਣੇ ਫਰੈਂਡਸ ਐਂਡ ਫੈਮਿਲੀ ਨਾਲ ਸ਼ੇਅਰ ਕਰਕੇ ਦੱਸਿਓ ਵੀ ਉਹਨਾਂ ਨੂੰ ਕਿਵੇਂ ਲੱਗੀ। ਤੇ ਫਸਟ, ਜੇ ਤੁਹਾਨੂੰ ਬੈਲ ਆਈਕਨ ਜੇ ਤੁਸੀਂ ਦਬਾਓਗੇ, ਉਹਨੂੰ ਪ੍ਰੈਸ ਕਰੋਗੇ ਤੇ ਜਿੰਨੀਆਂ ਵੀ ਮੇਰੀਆਂ ਨਿਊ ਵੀਡੀਓਜ਼ ਆਉਣਗੀਆਂ, ਉਹ ਤੁਹਾਡੇ ਕੋਲੇ ਪਹਿਲਾਂ ਉਹਨਾਂ ਦਾ ਲਿੰਕ ਆ ਜਾਊਗਾ। Then ਤੁਸੀਂ ਸੋਚ ਸਕਦੇ ਹੋ ਵੀ ਮੇਰੇ ਕੋਲ ਇੱਕ ਨਵੀਂ ਹੋਰ ਵੀਡੀਓ ਮੈਂ ਪਾ ਦਿੱਤੀ ਹੈ। ਸੋ ਉਹ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਨੂੰ ਆ ਜਾਊਗੀ। ਤੇ ਸੋ ਤੁਸੀਂ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ। ਤੇ ਆਪਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਵਧੀਆ ਜਿਹੀ ਵੀਡੀਓ ਲੈ ਕੇ, ਵਧੀਆ ਜਿਹਾ ਖਾਣੇ ਸਵਾਦ ਦੀ ਇੱਕ ਹੋਰ ਡਿਸ਼ ਲੈ ਕੇ ਤੁਹਾਨੂੰ ਨੈਕਸਟ ਵਿੱਚ ਮਿਲਦੇ ਹਾਂ। ਤੇ ਓਨੇ ਚਿਰ ਲਈ ਮੈਨੂੰ ਦਿਓ ਆਗਿਆ, ਮੇਰੇ ਵੱਲੋਂ ਸਾਰੇ ਪਰਿਵਾਰ ਨੂੰ ਸਤਿ ਸ਼੍ਰੀ ਅਕਾਲ।